ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਮ੍ਰਿਤਸਰ ਦੇ ਇਲਾਕਾ ਪੰਡੋਰੀ ਵੜੈਚ ਵਿੱਚ ਸਥਾਪਿਤ ਦਰਬਾਰ ਮੁੱਰ ਸ਼ਾਹ ਵਲੀ ਜੀ ਕਾਦਰੀ ਘਰਾਨਾ ਜੀ ਦਾ ਤਰਤਾਲੀਵਾਂ ਸਲਾਨਾ ਮੇਲਾ ਦਰਬਾਰ ਦੇ ਗੱਦੀ ਨਸ਼ੀਂ ਸਰਕਾਰ ਅਮਰੀਕ ਸ਼ਾਹ ਜੀ ਦੀ ਅਗਵਾਈ ਹੇਠ ਸਮੂਹ ਸਾਧ ਸੰਗਤ ਜੀ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਗੱਦੀ ਨਸ਼ੀਂ ਦਰਬਾਰ ਦੇ ਮੁੱਖ ਸੇਵਾਦਾਰ ਸਰਕਾਰ ਅਮਰੀਕ ਸ਼ਾਹ ਜੀ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਦਰਬਾਰ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹ ਦਰਬਾਰ ਅੰਮ੍ਰਿਤਸਰ ਦਾ ਸਭ ਤੋਂ ਪੁਰਾਣਾ ਦਰਬਾਰ ਹੈ ਅਤੇ ਇਸ ਦਰਬਾਰ ਵਿੱਚ ਅੱਜ ਤੱਕ ਕੋਈ ਵੀ ਫਰਿਆਦੀ ਆਪਣੀ ਫਰਿਆਦ ਲੈ ਕੇ ਆਉਂਦਾ ਹੈ, ਉਸ ਦੀ ਫਰਿਆਦ ਬਾਬਾ ਜੀ ਬਹੁਤ ਜਲਦੀ ਪੂਰੀ ਕਰਦੇ ਹਨ ਅਤੇ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਉਹ ਢੋਲ ਧਮਾਕਿਆਂ ਦੇ ਨਾਲ ਨੱਚਦੇ ਗਾਉਂਦੇ ਹੋਏ ਦਰਬਾਰ ਦੇ ਵਿੱਚ ਆਪਣੀ ਸੁੱਖਣਾ ਲਾਉਣ ਆਉਂਦੇ ਹਨ। ਅਤੇ ਇਹ ਮੇਲਾ ਤਿੰਨ ਦਿਨ ਚੱਲਦਾ ਹੈ ਤੇ ਪਹਿਲੇ ਦਿਨ ਮਹਿੰਦੀ ਦੀ ਰਸਮ ਅਦਾ ਕੀਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਚਾਦਰ ਦੀ ਰਸਮ ਅਤੇ ਕਵਾਲੀਆਂ ਦਾ ਸਿਲਸਿਲਾ ਸਾਰੀ ਰਾਤ ਚੱਲਦਾ ਹੈ ਅਤੇ ਇਸ ਦਰਬਾਰ ਦੇ ਵਿੱਚ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਕਵਾਲਾਂ ਨੇ ਆਪਣੀ ਕਵਾਲੀਆਂ ਦੇ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਮੰਤਰ ਮੁਗਧ ਕੀਤਾ ਅਤੇ ਲੰਗਰ ਭੰਡਾਰਾ ਸਾਰਾ ਦਿਨ ਚੱਲਦਾ ਰਿਹਾ ਅਤੇ ਦਰਬਾਰ ਦੇ ਸੇਵਾਦਾਰ ਨੇ ਦਰਬਾਰ ਦੀ ਮਹਿਮਾ ਬਾਰੇ ਜਾਣਕਾਰੀ ਦਿੱਤੀ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਸਿੰਮੀ, ਐਨੂੰ ਮੂੰਹ ਕਰਕੇ ਥੋੜਾ ਜਿਹਾ। ਇਹ ਸਿੰਮੀ।
ਜੈ ਦਰਬਾਰ ਬਾਬਾ ਮੂਰਸ਼ਾ ਵਲੀ, ਪਿੰਡ ਪੰਡੋਰੀ ਵੜੈਚ। ਸਾਡਾ ਨਾਂ ਹੈ ਜੀ ਸੇਵਾਦਾਰ ਅਮਰੀਕ ਸ਼ਾਹ ਜੀ।
ਹਾਂਜੀ।
ਇਹ ਪਿੰਡ ਪੰਡੋਰੀ ਵੜੈਚ ਅਠਾਈ ਸਾਉਣ ਬਾਰਾਂ ਅਗਸਤ ਨੂੰ ਬਾਬਾ ਜੀ ਦਾ ਮੇਲਾ ਸਾਧ ਸੰਗਤ ਦੇ ਸੰਯੋਗ ਨਾਲ ਮਨਾਇਆ ਜਾਂਦਾ ਹੈ ਔਰ ਸਮੂਹ ਸਾਧ ਸੰਗਤ ਇਸ ਮੇਲੇ ਵਿੱਚ ਸਹਿਯੋਗ ਦਿੰਦੀ ਹੈ ਤੇ ਦਰਸ਼ਨ ਕਰਨ ਵਾਸਤੇ ਸਭ ਸੰਗਤਾਂ ਆਉਂਦੀਆਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ ਨੇ ਔਰ ਦੂਰ ਦੁਰਾਡਿਆਂ ਤੋਂ ਵੀ ਸੰਗਤਾਂ ਆਉਂਦੀਆਂ ਨੇਗੀਆਂ ਤੇ ਬਾਬਾ ਜੀ ਦੇ ਮੇਲੇ ਦੀ ਸਭ ਸੰਗਤਾਂ ਨੂੰ ਸਾਡੇ ਵੱਲੋਂ ਵੀ ਲੱਖ ਲੱਖ ਵਧਾਈ ਹੋਵੇ।
ਹਾਂਜੀ। ਥੋੜਾ ਉੱਤੇ ਕਰੋ ਥੋੜਾ ਜਿਹਾ।
ਹਾਂਜੀ, ਤੇ ਰਾਤੀ ਕੀ ਪ੍ਰੋਗਰਾਮ ਕੀਤਾ ਗਿਆ?
ਰਾਤ ਨੂੰ ਕਵਾਲੀ ਪ੍ਰੋਗਰਾਮ ਹੁੰਦੀ ਹੈ ਜੀ ਮਹਾਰਾਜ। ਇੱਥੇ ਰਾਤ ਨੂੰ ਕਵਾਲੀ ਚੱਲਦੀ ਹੈ ਬਾਬਾ ਜੀ ਦੇ ਦਰਬਾਰ ਤੇ।
ਹਾਂ।
ਦਿਨੇ ਲੰਗਰ ਭੰਡਾਰੇ ਚੱਲਦੇ ਆ ਜੀ ਔਰ ਕਲਾਕਾਰ ਆ ਜਾਂਦੇ ਆ ਜੀ।
ਹਾਂਜੀ, ਇਹ ਮੇਲਾ ਬਾਬਾ ਜੀ ਕਿੰਨੇ ਦਿਨ ਚੱਲਦਾ ਹੈ?
ਇਹ ਮੇਲਾ ਤਿੰਨ ਦਿਨ ਚੱਲਦਾ ਹੈ ਜੀ।
ਹਾਂਜੀ, ਪਹਿਲੇ ਦਿਨ ਕੀ ਪ੍ਰੋਗਰਾਮ ਕੀਤਾ ਜਾਂਦਾ ਹੈ?
ਪਹਿਲੇ ਦਿਨ ਮਹਿੰਦੀ ਡੋਰੀ ਦਾ ਪ੍ਰੋਗਰਾਮ ਹੁੰਦਾ ਹੈ ਜੀ। ਬਾਬਾ ਜੀ ਪਾਲਕੀ ਸਾਹਿਬ ਕੱਢਿਆ ਜਾਂਦਾ, ਉਹ ਮਹਿੰਦੀ ਡੋਰੀ ਬਣਾਈ ਦੀ ਆ। ਦੂਸਰੇ ਦਿਨ ਬਾਬਾ ਜੀ ਦਾ ਮੇਲਾ ਹੁੰਦਾ ਹੈ।
ਹਾਂਜੀ।
ਤੀਸਰੇ ਦਿਨ ਤੇਰਾਂ ਤਰੀਕ ਨੂੰ ਬਾਬਾ ਜੀ ਦਾ ਗੁਸਲ ਮਨਾਈਦਾ, ਉਸ ਦਿਨ ਵੀ ਲੰਗਰ ਭੰਡਾਰੇ ਬਾਬਾ ਜੀ ਦੇ ਤੁਰੰਤ ਚੱਲਦੇ ਆ ਜੀ।
ਹਾਂਜੀ, ਠੀਕ ਹੈ। ਸੰਗਤਾਂ ਨੂੰ ਇੱਕ ਸੰਦੇਸ਼ ਤੁਸੀਂ ਆਪਣੇ ਵੱਲੋਂ।
ਉਹ ਸਾਡੇ ਪ੍ਰਧਾਨ ਜੀ ਦੇ।
ਚਲੋ ਠੀਕ।
ਹਾਂਜੀ, ਮੇਰਾ ਨਾਮ ਬਲਦੇਵ ਸਿੰਘ ਆ ਜੀ। ਮੈਂ ਮਤਲਬ ਇਹ ਬਾਬਾ ਜੀ ਦਾ ਹਰ ਸਾਲ ਦੀ ਸਾਲ ਅਸੀਂ ਮਤਲਬ ਅਠਾਈ ਸਾਉਣ ਨੂੰ ਮੇਲਾ ਮਨਾਉਂਦੇ ਹਾਂ ਅਤੇ ਸੰਗਤ ਦੀ ਸਹਿਯੋਗ ਦੇ ਨਾਲ ਹੀ ਇਹ ਮੇਲਾ ਕਰਾਇਆ ਜਾਂਦਾ। ਬਾਹਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਕਰਾਇਆ ਜਾਂਦਾ। ਵਿਦੇਸ਼ਾਂ ਤੋਂ ਵਿਦੇਸ਼ਾਂ ਤੋਂ ਦੁਨੀਆ ਇੱਥੇ ਆਉਂਦੀ ਹੈ। ਜੋ ਵੀ ਦਰਬਾਰ ਦੇ ਉੱਤੇ ਆਉਂਦੇ ਆ, ਉਹ ਮੰਗੀਆਂ ਮੂੰਹੋਂ ਮੁਰਾਦਾਂ ਪਾਉਂਦੇ ਹਨ। ਜੋ ਵੀ ਆਉਂਦੇ ਆ, ਰਾਜ਼ੀ ਹੋ ਕੇ ਜਾਂਦੇ ਹਨ। ਇੱਥੇ ਤਿੰਨ ਦਿਨ ਮੇਲਾ <coughs> ਸਰਕਾਰਾਂ ਦਾ ਚੱਲਦਾ ਹੈ। ਪਹਿਲੇ ਦਿਨ ਮਹਿੰਦੀ ਡੋਰੀ ਹੁੰਦੀ ਹੈ ਅਤੇ ਔਰ ਪਾਲਕੀ ਕੱਢੀ ਜਾਂਦੀ ਹੈ। ਦੂਸਰੇ ਦਿਨ ਮੇਲਾ ਹੁੰਦਾ ਹੈ, ਸਟੇਟ ਵੀ ਲੱਗਦੀ ਹੈ ਅਤੇ ਬਾਹਰੋਂ ਵੀ ਸੰਗਤਾਂ ਆਉਂਦੀਆਂ ਹਨ, ਵੇਖਦੀਆਂ ਹਨ ਅਤੇ ਉਸ ਤੋਂ ਬਾਅਦ ਰਾਤ ਨੂੰ ਕਵਾਲੀ ਹੁੰਦੀ ਹੈ। ਸਾਰੀ ਰਾਤ ਕਵਾਲੀ ਚੱਲਦੀ ਹੈ, ਕਵਾਲੀ ਦੀ ਸਾਰੀ ਰਾਤ ਚੱਲਦੀ ਹੈ। ਉਹਨਾਂ ਵੀ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਤਾਂ ਬਾਬਾ ਜੀ ਵੱਲੋਂ ਉਹਨਾਂ ਦੀ ਵੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਇਹ ਸਾਰਾ ਮਤਲਬ ਜੋ ਵੀ ਖਰਚਾ ਹੈ, ਜੋ ਚੱਲਦਾ ਹੈ, ਸਾਰੀ ਸੰਗਤ ਦੇ ਦੇਸਾਂ ਵਿਦੇਸ਼ਾਂ ਤੋਂ ਆਈ ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ ਹੈ। ਮੱਥੇ ਸਾਨੂੰ ਇੱਥੇ ਪੱਚੀ ਸਾਲ ਹੋ ਗਏ ਆ ਬਾਬਾ ਜੀ ਦੇ ਦਰਬਾਰ 'ਤੇ ਸੇਵਾ ਕਰਦਿਆਂ ਨੂੰ ਅਤੇ ਅਸੀਂ ਆਪਣੇ ਸਾਰੇ ਕੰਮਕਾਰ ਛੱਡ ਕੇ ਪਹਿਲਾਂ ਬਾਬਾ ਜੀ ਦੇ ਫਿਰ ਜਾ ਕੇ ਸੇਵਾ ਕ ਲਿਆਈ ਦੀ ਆ। ਸੇਵਾ ਮਤਲਬ ਲਿਆ ਕੇ ਫਿਰ ਉਹਦਾ ਸਜਾ ਰਸਤਾ ਲਿਆ ਕੇ ਸਾਰੀ ਸੰਗਤ ਦੇ ਮਤਲਬ ਵੀ ਭੋਜਨ ਤਿਆਰ ਕਰਕੇ, ਭੰਡਾਰਾ ਤਿਆਰ ਕਰਕੇ ਸੰਗਤਾਂ 'ਤੇ ਵਰਤਾਇਆ ਜਾਂਦਾ ਹੈ ਜੀ। ਬਾਬਾ ਜੀ ਵੱਲੋਂ ਬਹੁਤ ਬਹੁਤ ਮਤਲਬ ਤਕਰੀਬਨ ਸੰਗਤਾਂ ਦਾ ਸੇਵਾ ਸੰਭਾਲ ਦਾ ਕੰਮ ਅਤੇ ਹੋਰ ਜੋ ਵੀ ਸੰਗਤ ਆਉਂਦੀ ਹੈ ਦਰਬਾਰ ਦੇ ਉੱਤੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀ ਹੈ। ਕੋਈ ਨਿਰਾਸ਼ਾ ਨਹੀਂ ਜਾਂਦਾ। ਹਰ ਬਾਬਾ ਜੀ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਹਨ। ਅਸੀਂ ਇਸੇ ਤਰ੍ਹਾਂ ਕਹਿੰਦੇ ਹਾਂ ਵੀ ਇਸੇ ਸਹਿਯੋਗ ਦੇ ਨਾਲ ਮੇਲਾ ਚੱਲਦੇ ਰਹਿਣ ਅਤੇ ਅੱਗੇ ਜਿਹੜੇ ਨਸ਼ਿਆਂ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਉਹ ਮਤਲਬ ਇਹ ਹਲੇ ਮਤਲਬ ਖਰਾਬ ਹੋ ਰਹੇ ਹਨ। ਅਸੀਂ ਕਹਿੰਦੇ ਹਾਂ ਕਿ ਸਾਡੇ ਬਾਬਾ ਜੀ ਵੱਲੋਂ ਵੀ ਇਹ ਹਦਾਇਤ ਹੈ ਕਿ ਬੱਚਿਆਂ ਨੂੰ ਜਿਹੜਾ ਵਾ ਸੇਵਾ ਨਸ਼ਿਆਂ ਤੋਂ ਬਚਾਇਆ ਜਾਵੇ ਅਤੇ ਸਾਡੇ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ।
ਬਾਬਾ ਜੀ, ਇੱਥੇ ਦਰਬਾਰ ਵਿੱਚ ਸਾਲ 'ਚ ਕਿੰਨੇ ਪ੍ਰੋਗਰਾਮ ਕਰਾਏ ਜਾਂਦੇ?
ਤਿੰਨ ਵਾਰੀ ਕਰਾਇਆ ਜਾਂਦਾ ਹੈ। ਇੱਕ ਵਾਰੀ ਅਸੀਂ ਆਪਣੇ ਬਾਬਾ ਜੀ ਗੁਰੂਆਂ ਲੋਕ ਦਾ ਮਨਾਉਂਦੇ ਆ ਤਿਉਹਾਰ, ਉਸ ਤੋਂ ਬਾਅਦ ਮਤਲਬ ਫਿਰ ਆਪਣਾ ਤਿਉਹਾਰ ਵੀ ਸਾਉਣ ਵਾਲਾ ਵੀ ਅਠਾਈ ਸਾਉਣ ਨੂੰ ਮਨਾਉਂਦੇ ਹਨ ਅਤੇ ਅੱਗੋਂ ਪਿੱਛੋਂ ਵੀ ਭੰਡਾਰੇ ਕੀਤੇ ਜਾਂਦੇ ਹਨ ਅਤੇ ਉਹ ਅੱਗੇ ਪਿੱਛੋਂ ਵੀ ਮਤਲਬ ਮੇਲਾ ਕਰਵਾਇਆ ਜਾਂਦਾ। ਤਿੰਨ ਮੇਲੇ ਲੱਗਦੇ ਹਨ ਸਾਲ 'ਚ।
ਜੈਕਾਰਾ ਬਾਬਾ ਮੂਰਸ਼ਾ ਵਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਚਲੋ ਤੂੰ ਲਾ ਚਿਰਾਗਦੀਪ ਜੀ।
ਜੈਕਾਰਾ ਪੀਰ ਬਾਬਾ ਕੰਵਲ ਸ਼ਾਹ ਸੱਚੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ
ਜੈ।
ਜੈਕਾਰਾ ਪੀਰ ਬਾਪੂ ਮੁਰਸ਼ਾਵਲੀ ਸੱਚੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਮੇਰਾ ਨਾਮ ਸਰਦਾਰ ਫਤਿਹ ਸਿੰਘ, ਪੰਡੋਰੀ ਵੜੈਚ। ਸਾਰੀਆਂ ਸੰਗਤਾਂ ਦੇ ਨਾਲ ਅਸੀਂ ਹਰ ਸਾਲ ਇਹ ਮੇਲਾ ਜਿਹੜਾ ਵਾ ਬਾਬਾ ਮੋਹਰ ਸ਼ਾਹ ਵਲੀ ਜੀ ਦਾ, ਬਾਬਾ ਸਾਡੇ ਅਮਰੀਕ ਸਿੰਘ ਜੀ ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਔਰ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਪਿੰਡ ਦੀ ਸੰਗਤ ਦੇ ਸਹਿਯੋਗ ਦੇ ਨਾਲ ਔਰ ਦੇਸ਼ਾਂ ਵਿਦੇਸ਼ਾਂ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮੱਲਾ ਮੇਲਾ ਹਰ ਸਾਲ ਅਠਾਈ ਸਾਵਣ ਨੂੰ ਮਨਾਇਆ ਜਾਂਦਾ ਹੈ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਨੇ, ਉਹ ਮਨ ਦੀਆਂ ਮੁਰਾਦਾਂ ਪਾ ਕੇ ਜਾਂਦੀਆਂ ਨੇ। ਸੋ ਸਾਰਿਆਂ ਨੂੰ ਸਾਡੀ ਜਿਹੜੀ ਕੌਮ ਆ, ਉਸ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਾ ਭਾਈਚਾਰਾ, ਅਸੀਂ ਸਾਰੇ ਮਿਲ ਕੇ ਇਸ ਮੇਲੇ ਨੂੰ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਮਨਾਉਂਦੇ ਹਾਂ। ਜਿੱਥੇ ਸਾਡੇ ਅੱਜ ਸਮਾਜ ਦੇ ਵਿੱਚ ਫਿਰਕਾ ਪ੍ਰਸਤੀਆਂ ਜਾਂਦੀਆਂ ਨੇ, ਪਰ ਇੱਥੇ ਐਡਾ ਵਧੀਆ ਸਾਡੇ ਵੱਲੋਂ ਇਹ ਸੰਦੇਸ਼ ਜਾਂਦਾ ਬਾਬਾ ਜੀ ਵੱਲੋਂ ਵੀ ਕਿ ਪਿਆਰ ਦਾ ਸੰਦੇਸ਼ ਹੈ। ਸੋ ਇਹ ਮੇਲਾ ਅਸੀਂ ਬੜੇ ਪਿਆਰ ਨਾਲ ਮਨਾਉਂਦੇ ਹਾਂ ਅਤੇ ਅਸੀਂ ਇੱਕ ਗੱਲ ਦਾ ਇਜ਼ਹਾਰ ਕਰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਅੱਜ ਪਿਛਲੇ ਕੁਛ ਸਮੇਂ ਤੋਂ, ਦਹਾਕਿਆਂ ਤੋਂ ਨਸ਼ਿਆਂ ਦੇ ਵਿੱਚ ਫਸ ਚੁੱਕੀ ਸੀ, ਅੱਜ ਉਸ ਨੂੰ ਸਾਡਾ ਇਹ ਸੰਦੇਸ਼ਾ ਹੈ, ਬਾਬਾ ਜੀ ਵੱਲੋਂ ਵੀ ਇਹ ਸੰਦੇਸ਼ਾ ਹੈ ਕਿ ਇਹ ਨਸ਼ਿਆਂ ਤੋਂ ਰਹਿਤ ਸਾਡਾ ਪੰਜਾਬ ਬਣਾਓ ਔਰ ਆਪਣੇ ਇਸ ਪੰਜਾਬ ਨੂੰ ਬਚਾਓ, ਤਾਂ ਕਿ ਸਾਡੇ ਪੰਜਾਂ ਦਰਿਆਵਾਂ ਦੀ ਧਰਤੀ ਦੇ ਉੱਤੇ ਇਹ ਮੇਲੇ ਲੱਗਦੇ ਰਹਿਣ, ਖੁਸ਼ੀਆਂ ਦੇ ਨਾਲ ਸਜਦੇ ਰਹਿਣ ਅਤੇ ਸਭ ਸੰਗਤਾਂ ਮਿਲ ਕੇ ਖੁਸ਼ੀਆਂ ਮਨਾਉਂਦੀਆਂ ਰਹਿਣ ਜੀ।